ਤੁਸੀਂ ਨੰਬਰ ਦੇਖ ਲਓ, ਜੰਮੂ ਕਸ਼ਮੀਰ ਦਾ ਹੈ। ਬਾਈ ਹੋਰੀ ਐਡੀ ਦੂਰੋਂ ਭਾਨੇ ਦੇ ਪਿਆਰ ਕਰਕੇ ਚੱਲ ਕੇ ਆਏ ਆ।
Bhane Sidhu ਦੇ ਹੱਕ ਵਿੱਚ ਅੱਜ ਪਿੰਡ ਕੋਟਦੁਨਾ ਵਿੱਚ ਵੱਡਾ ਇਕੱਠ ਹੋ ਰਿਹਾ ਹੈ ਤੇ ਇਕੱਠ ਕਰਨ ਲਈ ਇੱਕ ਵਿਸ਼ਾਲ ਜਗ੍ਹਾ ਤੈਅ ਕੀਤੀ ਗਈ ਹੈ, ਕਿਉਂਕਿ Punjab ਭਰ ਤੋਂ Bhane Sidhu ਦੇ ਹੱਕ ਵਿੱਚ ਲੋਕ ਪਹੁੰਚ ਰਹੇ ਨੇ। ਹੋਰ ਤਾਂ ਹੋਰ Bhane Sidhu ਨੂੰ ਚਾਹੁਣ ਵਾਲੇ ਅੱਜ ਸਵੇਰੇ ਸਵੇਰੇ ਇਹ ਨੌਜਵਾਨ ਜੰਮੂ ਕਸ਼ਮੀਰ ਤੋਂ ਪਹੁੰਚ ਗਏ। ਕੀ ਕਹਿਣਾ ਇਹਨਾਂ ਨੌਜਵਾਨਾਂ ਦਾ, ਆਓ ਸੁਣਦੇ ਹਾਂ ਸਾਰੀ ਗੱਲਬਾਤ।
ਦੇਖ ਲਓ, ਜੰਮੂ ਕਸ਼ਮੀਰ ਦਾ ਹੈ। ਬਾਈ ਹੋਰੀ ਐਡੀ ਦੂਰੋਂ ਭਾਨੇ ਦੇ ਪਿਆਰ ਕਰਕੇ ਚੱਲ ਕੇ ਆਏ ਆ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਕਾਇਮ ਪੂਰੇ? ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੰਮੂ ਕਸ਼ਮੀਰ ਤੋਂ ਐਡੀ ਦੂਰੋਂ ਚੱਲ ਕੇ ਆ ਗਏ, ਕੀ ਕੀ ਕਿ ਮੋਹ ਖਿੱਚ ਲਿਆ? ਕਿੰਨਾ ਕੁ ਪਿਆਰ ਕਰਦੇ ਹੋ ਭਾਨੇ ਨੂੰ?
ਤਿੰਨ ਚਾਰ ਦਿਨ ਦੀ ਵੈਸੇ ਹੀ ਸੋਚੇ ਕਰਦੇ ਸੀ ਆਣਾ ਹੀ ਆਣਾ। ਵੈਸੇ ਉਹ ਦੋ ਦਿਨ ਪਹਿਲੇ ਸੁਣਿਆ ਸੀ ਭਾਨੇ ਵੀਰ ਦੀ ਜ਼ਮਾਨਤ ਹੋ ਗਈ, ਫਿਰ ਦੂਜੇ ਕੇਸ ਤੇ ਪਾ ਲਿਆ, ਰਾਤੀ ਦੇ ਸੁਣਿਆ ਤੀਜੇ ਦੇ ਵੀ ਪਾ ਲਿਆ।
ਹਾਂ, ਅੱਛਾ, ਕਿਵੇਂ ਲੱਗਦਾ ਭਾਨੇ ਦਾ ਕੰਮ, ਜਿਹੜਾ ਭਾਨਾ ਕੰਮ ਕਰਦਾ ਹੈ?
ਹਾਂਜੀ, ਉਸੇ ਪਿਆਰ ਦੇ ਚੱਕਰਾਂ 'ਚ। ਵੀਰੇ, ਅਸੀਂ ਫਸਟ ਟਾਈਮ ਆਏ ਹਾਂ, ਨਾ ਅਸੀਂ ਪਰ ਵੀਰੇ ਨੂੰ ਮਿਲੇ ਨਹੀਂ ਹੈ, ਬਸ ਆਵਾਜ਼ਾਂ ਆਵਾਜ਼ਾਂ ਹੀ ਸੁਣੀਆਂ,
ਅੱਛਾ ਅੱਛਾ, ਸੋਸ਼ਲ ਮੀਡੀਆ ਤੇ ਆਵਾਜ਼ ਹੀ ਸੁਣੀ ਹੈ, ਆਏ ਤਾਂ ਹੀ ਉਹ ਜੇ ਚੰਗਾ ਲੱਗਿਆ ਹਨਾ।
ਮਿਲੇ ਕਿਸੇ ਨੂੰ ਨਹੀਂ।
ਜੰਮੂ ਕਸ਼ਮੀਰ ਤੋਂ ਆਏ ਨੇ ਪੰਜਾਬੀਓ, ਕੱਲ ਦੇ ਆਏ ਹੋਏ ਹੋ?
ਹਾਂਜੀ ਹਾਂਜੀ, ਕੱਲ ਨਿਕਲੇ ਨਹੀਂ, ਤਿੰਨ ਵਜੇ ਨਿਕਲੇ ਸੀ, ਉੱਥੇ ਦੋ ਵਜੇ ਪਹੁੰਚੇ ਸੀ
ਹਾਂ, ਕਿੰਨੀ ਕਿਲੋਮੀਟਰ ਹੈ ਆ ਇੱਥੋਂ ਜੰਮੂ?
ਅਸੀਂ ਵੀਰੇ। ਪੰਜ ਸੌ ਕਿਲੋਮੀਟਰ, ਚਾਰ ਸੌ ਅਸੀਂ ਜ਼ੀਰੋ ਤੇ ਟ੍ਰਿਪਲ ਆਇਆ ਸੀ, ਚਾਰ ਸੌ ਪਲੱਸ ਹੋ ਗਏ ਮੀਟਰ, ਸਾਢੇ ਚਾਰ ਸੌ।
ਪੰਜ ਸੌ ਕਿਲੋਮੀਟਰ ਚੱਲ ਕੇ ਯਾਰ, ਐਡੀ ਦੂਰੋਂ ਚੱਲ ਕੇ ਪੰਜਾਬੀਓ ਬੰਦੇ ਆ ਗਏ ਨੇ। ਆਪਣਾ ਵੀ ਹੁਣ ਫਰਜ਼ ਹੈ, ਲੈ ਵੀ ਏਰੀਏ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਏਰੀਏ ਦੇ ਵਿੱਚੋਂ ਧੰਨ ਧੰਨ ਕਰਾ ਦਿਓ। ਜੰਮੂ ਕਸ਼ਮੀਰ ਤੋਂ ਜਦੋਂ ਬੰਦੇ ਚੱਲ ਕੇ ਬਾਈ ਆਪਣੇ ਕੋਲੇ ਆ ਸਕਦੇ ਆ, ਤੇ ਜੇ ਆਪਾਂ ਘਰਾਂ ਦੇ ਵਿੱਚ ਬੈਠੇ ਰਹਿ ਗਏ ਫਿਰ ਤਾਂ ਲਾਹਨਤਾਂ ਨੇ।